ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਬਾਬਾ ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ।
ਸਾਹਿਬਜ਼ਾਦਿਆਂ ਦੇ ਪਿਤਾ ਦਾ ਕੀ ਨਾਮ ਸੀਗਾ?
ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ।
ਅੱਛਾ,
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਤੁਸੀਂ ਹੁਣ ਜਿੱਦ ਕਰ ਰਹੇ ਸੀ, ਕੋਈ ਚੀਜ਼ ਨੂੰ ਲੈ ਕੇ ਰੁੱਸੇ ਹੋਏ ਸੀ, ਕੀ ਚੀਜ਼ ਚਾਹੀਦੀ ਹੈ ਤੁਹਾਨੂੰ?
ਢਾਲ।
ਉਹਨਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ ਸੀ ਜਿੰਦਾ।
ਇਹਨੂੰ ਸ਼ੁਰੂ ਤੋਂ ਹੀ, ਛੋਟੀ ਉਮਰ ਤੋਂ ਹੀ ਸ਼੍ਰੀ ਸਾਹਿਬ ਤੇ ਢਾਲ ਨਾਲ ਖੇਲਣ ਦਾ ਮੌਜ ਵਿੱਚ ਰਹਿੰਦਾ ਹੈ।
ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਅਸੀਂ ਪਹੁੰਚੇ ਹੋਏ ਹਾਂ, ਜਿੱਥੇ ਅੱਜ ਸ਼ਹੀਦੀ ਜੋੜ ਮੇਲ ਚੱਲ ਰਿਹਾ। ਇੱਥੇ ਜੋੜ ਮੇਲ ਦੇ ਵਿੱਚ ਵੱਡੀਆਂ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ, ਪਰ ਉੱਥੇ ਇੱਕ ਬੜੀ ਹੀ ਪਿਆਰੀ ਜੀ ਮੈਨੂੰ ਖੂਬਸੂਰਤ ਜੀ ਤਸਵੀਰ ਦੇਖੀ, ਇੱਕ ਵਿਲੱਖਣ ਜਿਹਾ ਨਜ਼ਾਰਾ ਦੇਖਿਆ ਤੇ ਉਹਨੂੰ ਦੇਖ ਕੇ ਮੈਨੂੰ ਇੰਜ ਲੱਗਿਆ ਜਿਵੇਂ ਖੁਦ ਬਾਬਾ ਫਤਿਹ ਸਿੰਘ ਜੀ ਖੜੇ ਹੋਣ। ਕਿਉਂਕਿ ਮਾਫ ਕਰਨਾ ਜੇ ਮੈਂ ਗੱਲ ਕਵਾਂ, ਪਰ ਮੈਨੂੰ ਮਹਿਸੂਸ ਹੋਇਆ, ਮੈਨੂੰ ਦੇਖੇ ਉਹ, ਮੈਂ ਆਪਣੇ ਵਿਚਾਰ ਰੱਖੇ ਤੁਹਾਡੇ ਤੁਹਾਡੇ ਨਾਲ ਵੀ ਮਿਲਾਵਾਂਗਾ ਉਸ ਨੂੰ। ਇੱਕ ਛੋਟਾ ਜਿਹਾ ਭਜੰਗੀ ਸਿੰਘ ਆ, ਜਿਸ ਦੀ ਮਹਿਜ ਉਮਰ ਪੰਜ ਸਾਲ ਆ, ਪਰ ਉਸ ਦਾ ਸਰੂਪ ਇੰਨਾ ਕੁ ਪਿਆਰਾ ਗਾ। ਮੇਰੇ ਨਾਲ ਬੈਠੇ ਹੋਏ ਨੇ, ਗੱਲਬਾਤ ਕਰਾਂਗੇ ਕਿ ਮੇਰਾ ਮਨ ਦਿਲੋਂ ਖੁਸ਼ ਹੋ ਗਿਆ ਇਹਨੂੰ ਦੇਖ ਕੇ ਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਸਾਂਝਾ ਕੀਤਾ ਜਾਵੇ। ਬਾਕੀ ਜਦੋਂ ਤੁਸੀਂ ਇਹਦੀਆਂ ਗੱਲਾਂ ਸੁਣੋਗੇ, ਤੁਸੀਂ ਆਪੇ ਖੁਸ਼ ਹੋ ਜਾਓਗੇ। ਕਿੰਨਾ ਖੁਸ਼ ਆ ਦੇਖੋ ਕੈਮਰਾ ਦੇਖ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਨਾਮ ਦੱਸੋ ਪਹਿਲਾਂ ਤਾਂ ਆਪਣਾ।
ਸਾਰੀ ਸਿੰਘ ਖਾਲਸਾ।
ਸਾਹਿਬਜੀਤ ਸਿੰਘ ਖਾਲਸਾ। ਉਮਰ ਕਿੰਨੀ ਹੈ?
ਪੰਜ ਸਾਲ।
ਪੰਜ ਸਾਲ। ਅੱਛਾ, ਤੁਸੀਂ ਮੂਲ ਮੰਤਰ ਆਉਂਦਾ ਤੁਹਾਨੂੰ? ਸੁਣਾਓਗੇ? ਸੁਣਾਓ ਫਿਰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਲੈ ਪੜ੍ਹ ਲੈ। ਅੱਛਾ, ਹੋਰ ਕੀ ਕੀ ਆਉਂਦਾ ਤੁਹਾਨੂੰ? ਚਾਰ ਸਾਹਿਬਜ਼ਾਦਿਆਂ ਦੇ ਨਾਮ ਆਉਂਦੇ ਆ? ਦੱਸੋ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਬਾਬਾ ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀ।
ਅੱਛਾ, ਸਾਹਿਬਜ਼ਾਦਿਆਂ ਦੇ ਪਿਤਾ ਦਾ ਕੀ ਨਾਮ ਸੀਗਾ?
ਅਹ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ।
ਅੱਛਾ ਅੱਛਾ, ਤੁਹਾਨੂੰ ਇਹ ਗੱਲਾਂ ਸਿਖਾਉਂਦਾ ਕੌਣ ਆ?
ਮੇਰੇ ਪਾਪਾ।
ਪਾਪਾ ਸਿਖਾਉਂਦੇ ਨੇ। ਅੱਛਾ, ਤੁਸੀਂ ਹੁਣ ਜਿੱਦ ਕਰ ਰਹੇ ਸੀ, ਕੋਈ ਚੀਜ਼ ਨੂੰ ਲੈ ਕੇ ਰੁੱਸੇ ਹੋਏ ਸੀ, ਕੀ ਚੀਜ਼ ਚਾਹੀਦੀ ਹੈ ਤੁਹਾਨੂੰ?
ਢਾਲ।
ਢਾਲ ਲੈਣੀ ਆ? ਕਿਉਂ, ਤੁਸੀਂ ਟਰੈਕਟਰ ਕੋਈ ਹੋਰ ਖਿਡੌਣਾ ਨਹੀਂ ਲੈਣਾ, ਢਾਲ ਕਿਉਂ ਲੈਣੀ ਆ?
ਮੈਂ ਸਿੰਘ ਹੂੰ ਇਸ ਲਈ।
ਅੱਛਾ, ਤੁਸੀਂ ਸਿੰਘ ਹੋ ਤਾਂ ਤੁਸੀਂ ਢਾਲ ਲੈਣੀ ਆ। ਇੰਨੀਆਂ ਸਿਆਣੀਆਂ ਗੱਲਾਂ ਯਾਰ ਤੈਨੂੰ ਸਿਖਾਉਂਦਾ ਕੌਣ ਆ?
ਪਾਪਾ ਸਿਖਾਉਂਦੇ, ਪਾਪਾ ਨਾਲ ਗੱਲ ਕਰੀਏ ਹੁਣ ਆਪਾਂ, ਫਿਰ ਤੈਨੂੰ ਢਾਲ ਦਵਾਵਾਂਗੇ, ਹਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕੀ ਨਾਮ ਹੈ ਜੀ?
ਮਨਦੀਪ ਸਿੰਘ ਜੀ।
ਅੱਛਾ, ਇਹ ਬੱਚੇ ਨੂੰ ਇੰਨਾ ਕੁਝ ਕਿਵੇਂ ਸਿਖਾਉਣੇ ਹੋ ਤੁਸੀਂ? ਪੰਜ ਸਾਲ ਦੀ ਉਮਰ ਆ ਤੇ ਅਕਸਰ ਐਂ ਜਿੱਦ ਕਰਦਾ ਗਾ ਜਿਵੇਂ ਹੁਣ ਕਰ ਰਿਹਾ ਸੀ, ਰੁੱਸਿਆ ਹੋਇਆ ਸੀ ਜਦੋਂ ਮੈਂ ਦੇਖਿਆ ਢਾਲ ਨੂੰ ਲੈ ਕੇ।
ਹਾਂਜੀ ਵਾਹਿਗੁਰੂ ਜੀ, ਸਭ ਗੁਰੂ ਸਾਹਿਬਜ਼ਾਦਿਆਂ ਦੀ ਮਿਹਰ ਹੈ ਜੋ ਕਿ ਅਸੀਂ ਆਪਣੇ ਬੱਚਿਆਂ ਨੂੰ ਰੋਜ਼ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ, ਜਿਨ੍ਹਾਂ ਕਰਕੇ ਇਹਨਾਂ ਵਿੱਚ ਸਿੱਖੀ ਦਾ ਪਰਿਵਰਤਨ ਆ ਰਿਹਾ ਹੈ। ਸਾਨੂੰ ਇਹਨਾਂ ਨੂੰ ਰੋਜ਼ ਕਹਾਣੀਆਂ ਤੇ ਬਾਣੀਆਂ ਗੁਰੂ ਸਾਹਿਬ ਦੀਆਂ ਦੱਸਣੀਆਂ ਚਾਹੀਦੀਆਂ ਨੇ। ਸ਼ਹੀਦ ਸਿੰਘਾਂ ਨੂੰ ਦੇਖ ਕੇ ਇਹਦੇ ਅੰਦਰ ਮਨ 'ਚ ਚਾਅ ਪੈਦਾ ਹੁੰਦਾ ਹੈ ਕਿ ਮੈਂ ਵੀ ਇੱਕ ਸ਼੍ਰੀ ਸਾਹਿਬ ਲਾਂ, ਢਾਲ ਲਾਂ ਤੇ ਮੈਂ ਗੱਤਕਾ ਖੇਲਾਂ। ਇਹਨੂੰ ਸ਼ੁਰੂ ਤੋਂ ਹੀ, ਛੋਟੀ ਉਮਰ ਤੋਂ ਹੀ ਸ਼੍ਰੀ ਸਾਹਿਬ ਤੇ ਢਾਲ ਨਾਲ ਖੇਲਣ ਦਾ ਮੌਜ ਵਿੱਚ ਰਹਿੰਦਾ ਹੈ। ਇਹ ਸਭ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਧਰਤੀ ਤੇ ਉਹਨਾਂ ਦੀ ਮਿਹਰ ਹੈ। ਆਪਾਂ ਨੂੰ ਵੀ ਆਪਣੇ ਛੋਟੇ ਬੱਚਿਆਂ ਨੂੰ ਗੁਰੂ ਸਿੱਖੀ ਨਾਲ ਜੋੜਨਾ ਚਾਹੀਦਾ ਹੈ ਤਾਂ ਜੋ ਆਉਣ ਵਾਲੀ ਪੀੜ੍ਹੀ ਸਿੱਖੀ ਨੂੰ ਸੰਭਾਲ ਸਕੇ ਜੀ।
ਅੱਛਾ, ਹੋਰ ਨਹੀਂ ਕੋਈ ਜਿੱਦ ਕਰਦਾ? ਜਿਵੇਂ ਬੱਚੇ ਤਾਂ ਜਿੱਦ ਕਰਦੇ ਹੁੰਦੇ ਆ ਵੀ ਮੈਂ ਤਾਂ ਖਿਡੌਣਾ ਲੈਣਾ, ਮੈਂ ਤਾਂ ਮਾਸਕ ਲੈਣਾ, ਮਖੌਟਾ ਲੈਣਾ, ਬੜਾ ਕੁਝ। ਇੱਥੇ ਤਾਂ ਬੜੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ, ਦੁਕਾਨਾਂ ਏਡੀਆਂ ਏਡੀਆਂ ਲੱਗੀਆਂ ਹੋਈਆਂ, ਇਹ ਸ਼ਸਤਰ ਹੀ ਕਿਉਂ ਮੰਗਦਾ?
ਨਹੀਂ, ਵਾਹਿਗੁਰੂ ਜੀ ਦੀ ਕਿਰਪਾ ਹੈ ਜੀ, ਇਹ ਖਿਡੌਣਿਆਂ ਨਾਲ ਪਿਆਰ ਨਹੀਂ ਕਰਦਾ, ਇਹਨੂੰ ਸ਼ਸਤਰਾਂ ਨਾਲ ਪਿਆਰ ਹੈ। ਇਹ ਜਿੱਥੇ ਵੀ ਨਿਹੰਗ ਸਿੰਘ ਦੇਖਦਾ ਹੈ, ਉਹਨਾਂ ਨੂੰ ਪਹਿਲਾਂ ਫਤਿਹ ਗਜਾਂਦਾ ਹੈ ਤੇ ਉਹਨਾਂ ਨੂੰ ਉਹਨਾਂ ਦੇ ਸ਼ਸਤਰਾਂ ਬਾਰੇ ਪੁੱਛਦਾ ਹੈ ਕਿ ਇਹ ਸ਼ਸਤਰ ਕਿਹਦਾ ਹੈ, ਇਹ ਸ਼ਸਤਰ ਕਿੱਥੋਂ ਲਿਆ ਤੁਸੀਂ। ਇਹ ਸ਼ਸਤਰਾਂ ਨਾਲ ਪਿਆਰ ਕਰਦਾ ਹੈ। ਇਹਨੂੰ ਸ਼ਸਤਰਾਂ ਨਾਲ ਸ਼ੁਰੂ ਤੋਂ ਹੀ ਬਹੁਤ ਪਿਆਰ ਹੈ।
ਅੱਛਾ ਵਾਹਿਗੁਰੂ ਜੀ, ਕਿੱਥੋਂ ਆਉਣੇ ਹੋ ਤੁਸੀਂ?
ਅਸੀਂ ਸਰਹੰਦ ਤੋਂ ਹੀ ਰਹਿਣ ਵਾਲੇ ਹਾਂ। ਸਾਡਾ ਜਿਹੜਾ ਰਿਹਾਇਸ਼ ਹੈ ਉਹ ਸਰਹੰਦ ਸ਼ਹਿਰ ਹੈ, ਉੱਥੇ ਹੀ ਅਸੀਂ ਵੱਡੇ ਪਲੇ ਬੱਚੇ ਸਾਡੇ ਉੱਥੇ ਹੀ ਇਹਨਾਂ ਦਾ ਜਨਮ ਹੋਇਆ ਹੈ ਜੀ।
ਆ ਵੀ ਮੈਨੂੰ ਤੁਹਾਡਾ ਹੀ ਬੱਚਾ ਲੱਗਦਾ ਬੇਟਾ ਨਾ, ਜਿਹੜਾ ਬਣਾ ਰਿਹਾ ਹੈਗਾ, ਤਸਵੀਰ ਬਣਾ ਰਿਹਾ ਸਾਹਿਬਜ਼ਾਦਿਆਂ ਦੀ।
मम्मी भी है गुरुद्वारा साहिब में, दीदी भी।
ਅੱਛਾ, ਤੇ ਦੀਦੀ ਵੀ ਆ, ਤੁਹਾਡੀ ਮੰਮੀ ਵੀ ਆ, ਉਹ ਵੀ ਗੁਰਦੁਆਰਾ ਸਾਹਿਬ ਜਾਂਦੇ ਆ? ਤੁਸੀਂ ਨਾਲ ਜਾਂਦੇ ਹੋ?
हाँ जी, ਮੈਂ ਨਾਲ ਜਾਣਾ।
ਸੱਚੀ?
ਅੱਜ ਆਪਾਂ ਸਕੂਟਰ ਤੇ ਆਏ ਸੀ, इससे मेरे को कोई डर नहीं लगी क्योंकि मैं खालसा हूँ।
ਹਾਏ ਹਾਏ, ਤੇਰੇ ਜਜ਼ਬੇ ਨੂੰ ਸਲਾਮ ਆ ਪੁੱਤਰਾ। ਗੱਲਬਾਤ ਕਰਦੇ ਆ, ਦੇਖੋ ਬੱਚਾ ਇਹ ਵੀ ਗੱਲਬਾਤ ਕਰ ਰਿਹਾ ਹੈਗਾ ਤੇ ਇਹਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਦੇਖੋ ਇਸ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਪਿਆਰੀ ਤਸਵੀਰ ਬਣਾਈ ਜਾ ਰਹੀ ਆ, ਸਾਹਿਬਜ਼ਾਦਿਆਂ ਦੀ ਤਸਵੀਰ ਬਣਾਈ ਜਾ ਰਹੀ ਆ। ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਜੀ?
ਮੇਰਾ ਨਾਮ ਹਰਸਿਮਰਨ ਸਿੰਘ ਹੈ।
ਹਰਸਿਮਰਨ ਸਿੰਘ ਜੀ, ਕੀ ਕਰ ਰਹੇ ਹੋ?
ਮੈਂ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਜੀ ਦਾ ਇੱਕ ਤਸਵੀਰ ਬਣਾ ਰਿਹਾ।
ਅੱਛਾ, ਤੁਹਾਡੀ ਉਮਰ ਕਿੰਨੀ ਹੈ?
ਤੇਰਾਂ ਸਾਲ।
ਤੇਰਾਂ ਸਾਲ। ਤੁਹਾਨੂੰ ਪਤਾ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਨਾਲ ਕੀ ਹੋਇਆ ਸੀ ਇਸ ਥਾਂ ਦੇ ਉੱਤੇ?
ਹਾਂਜੀ, ਉਹਨਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ ਸੀ ਜਿੰਦਾ।
ਕਿਉਂ ਚਿਣ ਦਿੱਤਾ ਗਿਆ ਸੀ?
ਕਿਉਂਕਿ ਉਹ ਉਹਨਾਂ ਨੇ ਤ- ਉਹਨਾਂ ਇਸਲਾਮ ਧਰਮ ਕਬੂਲ ਕਰਨ ਵਾਸਤੇ ਮਨਾ ਕਰ ਦਿੱਤਾ ਸੀ।
ਜੀ, ਤਾਂ ਇਹ ਦੇਖ ਸਕਦੇ ਹੋ, ਇਹ ਸਾਡਾ ਵਿਰਸਾ ਗਾ, ਅਸਲ ਵਿਰਸਾ ਸਾਡਾ ਇਹ ਆ। ਪੰਜ ਸਾਲ ਦੀ ਉਮਰ ਆ, ਤਸਵੀਰ ਦਿਖਾ ਦਿਓ।
ਤੇਰਾਂ ਸਾਲ ਦੀ ਉਮਰ ਆ। ਇਹਨਾਂ ਬੱਚਿਆਂ ਨੂੰ ਇਹ ਨਹੀਂ ਪਤਾ ਡੋਰੇਮੋਨ ਕੌਣ ਆ, ਭੀਮ ਕੌਣ ਆ। ਇਹਨਾਂ ਨੂੰ ਪਤਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕੌਣ ਨੇ। ਇਹਨਾਂ ਨੂੰ ਪਤਾ ਧੰਨ ਮਾਤਾ ਗੁਜਰ ਕੌਰ ਕੌਣ ਸੀ। ਇਹਨਾਂ ਨੂੰ ਪਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਕੌਣ ਸਨ, ਉਹਨਾਂ ਦੀ ਸਾਨੂੰ ਦੇਣ ਕੀ ਆ। ਇਹ ਸਾਡੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ, ਨਾ ਕਿ ਸਾਡੇ ਬੱਚਿਆਂ ਨੂੰ ਪਤਾ ਹੋਵੇ ਡੋਰੇਮੋਨ ਕੌਣ ਸੀ, ਨਿੰਜਾ ਕੌਣ ਸੀ, ਭੀਮ ਕੌਣ ਸੀਗਾ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ on air Raju Singh Bhullar, Fatehgarh Sahib.